ਸੱਚੀ ਬਾਣੀ ਸੁਣਦਾ ਹੈ, ਮਹਾਰਾਜ ਕਹਿੰਦੇ ਤੈਨੂੰ ਘਾਟ ਕੋਈ ਨਹੀਂ ਰਹਿ ਜਾਣੀ। ਤੂੰ ਬਾਣੀ ਸੁਣ ਹੀ ਲਿਆ ਕਰ। ਪਹਿਲੀ ਸਟੇਜ ਸੁਣਨਾ ਹੁੰਦੀ ਹੈ। ਸਕੂਲ ਵਿੱਚ ਆਪਾਂ ਪੜ੍ਹੇ ਹਾਂ, ਬੱਚੇ ਪੜ੍ਹਦੇ ਨੇ, ਪਹਿਲਾਂ ਉਹਨਾਂ ਨੂੰ 2-3 ਜਮਾਤਾਂ ਤੇ ਸੁਣਨ ਵਿੱਚ ਹੀ ਲੱਗਦੀਆਂ ਨੇ। ਟੀਚਰ ਕੇਵਲ ਸੁਣਾਉਂਦੇ ਹੀ ਨੇ, ਸਮਝਾਉਂਦੇ ਨੇ। ਉਹ ਤੋਂ ਬਾਅਦ ਫਿਰ ਉਹ ਪੜ੍ਹਨਾ ਸ਼ੁਰੂ ਕਰਦਾ ਹੈ। ਜੇ ਸਿੱਖਾ ਤੈਨੂੰ ਬਾਣੀ ਸਮਝ ਨਹੀਂ ਨਾ ਆਉਂਦੀ, ਕਹਿੰਦੇ ਤੂੰ ਕੇਵਲ ਸੁਣ ਲੈ, ਤੇਰੇ ਇਹਦੇ 'ਚ ਵੀ ਭਲਾ ਹੋ ਜਾਏਗਾ। ਪਰ ਇੱਕ ਮਨ ਇੱਕ ਚਿੱਤ ਹੋ ਕੇ ਸੁਣੀ, ਪੂਰੇ ਪਿਆਰ ਤੇ ਭਾਵਨਾ ਨਾਲ ਸੁਣੀ, ਇਹ ਬਚਨ ਵੀ ਤੇਰੀ ਜ਼ਿੰਦਗੀ ਬਦਲ ਦੇਣਗੇ। ਕਰਮ ਕਰ ਤੋ ਦਰਸ਼ ਪਰਸ ਪਾਰਸ ਸਰ ਬੱਲੇ ਭੱਟ ਜਸ ਗਾਇਓ। ਜਿਸ ਇਨਸਾਨ ਦੇ ਉੱਪਰ ਕਰਮ ਕਰ, ਉਹ ਅਕਾਲ ਪੁਰਖ ਵਾਹਿਗੁਰੂ ਆਪ ਕਿਰਪਾ ਕਰਦਾ। ਕਰਮ ਸ਼ਬਦ ਨਾ ਸੰਸਕ੍ਰਿਤੋਂ ਵਿੱਚੋਂ ਵੀ ਆਉਂਦਾ ਤੇ ਫਾਰਸੀ ਵਿੱਚੋਂ ਵੀ ਆਉਂਦਾ। ਜਿਵੇਂ ਤੁਸੀਂ ਕਈ ਵਾਰੀ ਸੁਣਿਆ ਹੋਣਾ ਕਿ ਚੰਗੇ ਕਰਮ ਕਰੋ, ਉੱਥੇ ਕਰਮ ਦਾ ਅਰਥ ਹੈ ਕੰਮ, ਵਰਕ ਕਰਨਾ, ਕਿਰਤ ਕਰਨੀ। ਫਿਰ ਇਹ ਜੁੜਦਾ ਕਿਸਮਤ ਨਾਲ, ਜਿਹਨੂੰ ਅਸੀਂ ਕਹਿੰਦੇ ਹਾਂ ਭਾਗ ਜਾਂ ਲੇਖ। ਇਹਦੇ ਕਰਮਾਂ ਵਿੱਚ ਨਹੀਂ, ਜਾਂ ਇਹਦੇ ਕਰਮ ਮਾੜੇ ਨੇ, ਇਹਦੇ ਕਰਮ ਚੰਗੇ ਨੇ, ਕਿਸਮਤ ਮਾੜੀ ਚੰਗੀ। ਤੀਸਰਾ ਕਰਮ ਆਏਗਾ ਫਾਰਸੀ ਦੇ ਵਿੱਚੋਂ, ਉੱਥੇ ਇਹਦਾ ਅਰਥ ਹੁੰਦਾ, ਕਰਮ ਦਾ ਅਰਥ ਹੁੰਦਾ ਬਖਸ਼ਿਸ਼, ਮਿਹਰ, ਰਹਿਮਤ, ਗ੍ਰੇਸ, ਉਹਦੀ ਕਿਰਪਾ। ਇੱਥੇ ਹੁਣ ਇਹ ਫਾਰਸੀ ਵਾਲਾ ਰੂਪ ਹੈ ਕਿ ਸੱਚੇ ਪਾਤਸ਼ਾਹ ਤੂੰ ਕਰਮ ਕਰ, ਆਪਣੀ ਕਿਰਪਾ ਕਰ। ਕਦੇ ਮੁਸਲਮਾਨ ਭਰਾਵਾਂ ਨੂੰ ਤੁਹਾਡਾ ਕੋਈ ਦੋਸਤ ਮਿੱਤਰ ਹੋਵੇ, ਉਹ ਇਹ ਸ਼ਬਦ ਅਕਸਰ ਬੋਲਦੇ ਨੇ ਕਿ ਯਾ ਖੁਦਾ ਤੂੰ ਕਰਮ ਕਰ। ਹੁਣ ਉੱਥੇ ਇਹ ਨਹੀਂ ਵੀ ਤੂੰ ਕੰਮ ਕਰ, ਇਹਦਾ ਅਰਥ ਹੈ ਤੂੰ ਸਾਡੇ ਤੇ ਕਰਮ ਕਰ, ਭਾਵ ਕਿਰਪਾ ਕਰ, ਮਿਹਰ ਕਰ। ਇੱਕ ਸ਼ਬਦ ਉਹਨਾਂ 'ਚ ਵਰਤਿਆ ਜਾਂਦਾ ਹੈ ਫਜ਼ਲ, ਫਜ਼ਲ ਕਰ। ਫਜ਼ਲ ਦਾ ਅਰਥ ਵੀ ਬਖਸ਼ਿਸ਼ ਹੁੰਦਾ ਹੈ, ਮਿਹਰ ਹੁੰਦਾ ਹੈ। ਇੱਕ ਸ਼ਬਦ ਹੁੰਦਾ ਅਦਲ, ਅਦਲ ਦਾ ਅਰਥ ਹੁੰਦਾ ਇਨਸਾਫ। ਉਹ ਇੱਕ ਗੱਲ ਕਹਿੰਦੇ ਆ ਵੀ ਤੂੰ ਇਨਸਾਫ ਨਾ ਕਰ, ਕਹਿੰਦੇ ਅਦਲ ਨਾ ਕਰ, ਤੂੰ ਫਜ਼ਲ ਕਰ। ਸੰਸਾਰ ਵਿੱਚ ਆਪਾਂ ਕੀ ਮੰਗਦੇ ਹਾਂ? ਇਨਸਾਫ। ਕੋਈ ਦੁੱਖ ਸੁੱਖ ਆ ਜਾਏ, ਆਪਾਂ ਕਹਿੰਦੇ ਸਾਡੇ ਨਾਲ ਇਨਸਾਫ ਕਰੋ। ਉਹ ਕਹਿੰਦੇ ਨੇ ਵੀ ਖੁਦਾ ਤੂੰ ਸਾਡੇ ਨਾਲ ਇਨਸਾਫ ਨਾ ਕਰ, ਅਦਲ ਨਾ ਕਰ। ਬੰਦਾ ਹੈਰਾਨ ਹੋ ਗਿਆ ਵੀ ਕਮਾਲ ਹੋ ਗਈ ਵੀ ਰੱਬ ਨਹੀਂ ਇਨਸਾਫ ਕਰੇਗਾ ਤੇ ਕੌਣ ਕਰੇਗਾ? ਉਹ ਕਹਿੰਦੇ ਨਹੀਂ, ਜੇ ਅਦਲ ਹੋ ਗਿਆ ਨਾ, ਅਦਲ ਦਾ ਅਰਥ ਹੁੰਦਾ ਇਨਸਾਫ, ਅਦਲੀ ਦਾ ਅਰਥ ਹੁੰਦਾ ਇਨਸਾਫ ਕਰਨ ਵਾਲਾ, ਤੇ ਜਿੱਥੇ ਇਨਸਾਫ ਕੀਤਾ ਜਾਂਦਾ ਉਹਨੂੰ ਕਹਿੰਦੇ ਨੇ ਅਦਾਲਤ। ਇਹ ਤਿੰਨੇ ਸ਼ਬਦ ਫਾਰਸੀ ਭਾਸ਼ਾ ਦੇ ਨੇ, ਅਦਲ, ਅਦਲੀ, ਅਦਾਲਤ। ਇਨਸਾਫ, ਇਨਸਾਫ ਕਰਨ ਵਾਲਾ, ਜਿੱਥੇ ਬੈਠ ਕੇ ਇਨਸਾਫ ਕੀਤਾ ਜਾਂਦਾ ਹੈ। ਉਹ ਕਹਿੰਦੇ ਵੀ ਯਾ ਖੁਦਾ ਤੂੰ ਸਾਡੇ ਤੇ ਅਦਲ ਨਾ ਕਰ, ਕੀ ਕਰ? ਕਹਿੰਦੇ ਫਜ਼ਲ ਕਰ। ਫਜ਼ਲ ਦਾ ਅਰਥ ਹੈ ਬਖਸ਼ਿਸ਼, ਮਿਹਰ, ਕਰਮ ਕਰ। ਉਹ ਕਹਿੰਦੇ ਉਹ ਕਿਉਂ? ਕਹਿੰਦੇ ਜੇ ਤੂੰ ਕੀਤਾ ਇਨਸਾਫ, ਹੁਣ ਇਨਸਾਫ ਦੇ ਵਿੱਚ ਕੀ ਹੁੰਦਾ ਵੀ ਇੱਕ ਪਾਸੇ ਚੰਗੇ ਕੰਮ, ਇੱਕ ਪਾਸੇ ਮਾੜੇ ਕੰਮ, ਇੱਕ ਪਾਸੇ ਪੁੰਨ, ਇੱਕ ਪਾਸੇ ਪਾਪ। ਵੀ ਇਹ ਵੇਖ, ਇਹਦੇ ਹਿਸਾਬ ਨਾਲ ਹੀ ਇਨਸਾਫ ਹੋਏਗਾ ਨਾ। ਫਿਰ ਕਹਿੰਦੇ ਵੀ ਸਾਨੂੰ ਪਤਾ ਹੈ ਵੀ ਸਾਡੇ ਪਾਪਾਂ ਵਾਲਾ ਪੱਲੜਾ ਬਹੁਤ ਭਾਰੀ ਹੋ ਜਾਣਾ ਹੈ ਤੇ ਚੰਗੇ ਤੇ ਪੁੰਨੇ ਕੰਮਾਂ ਦਾ ਪੱਲੜਾ ਖਾਲੀ ਰਹਿ ਜਾਣਾ ਹੈ। ਤੂੰ ਤੇ ਇਨਸਾਫ ਕਰੇਂਗਾ ਪਰ ਸਾਨੂੰ ਸਜ਼ਾ ਮਿਲੇਗੀ।
ਸਮਝੇ ਜੀ ਪੁਆਇੰਟ? ਵੀ ਜੇ ਤੂੰ ਇਨਸਾਫ ਕਰੇਗਾ ਫਿਰ ਤੇ ਅਸੀਂ ਗਏ, ਖਤਮ ਆਪਾਂ, ਕਿਉਂਕਿ ਸਾਡੇ ਗੁਨਾਹ ਇੰਨੇ ਨੇ, ਪਾਪ ਇੰਨੇ ਨੇ ਵੀ ਇਨਸਾਫ ਕਰਨ ਲੱਗੇ ਪਾਪਾਂ ਵਾਲਾ ਪਲੜਾ ਭਾਰੀ, ਇਹਨਾਂ ਨੂੰ ਤੂੰ ਇਨਸਾਫ ਕਰੇਗਾ ਤਾਂ ਸਾਨੂੰ ਸਜ਼ਾ ਮਿਲੇਗੀ। ਪਰ ਜੇ ਤੂੰ ਫਜ਼ਲ ਕਰੇ, ਤੂੰ ਬਖਸ਼ਿਸ਼ ਕਰੇ, ਕਿਰਪਾ ਕਰੇ, ਫਿਰ ਤੂੰ ਸਾਡੇ ਗੁਨਾਹ ਬਖਸ਼ ਸਕਦਾ ਤੇ ਅਸੀਂ ਬਚ ਸਕਦੇ ਹਾਂ। ਆਖੋ ਸਤਨਾਮ। ਇਸ ਲਈ ਕਹਿੰਦੇ ਤੂੰ ਫਜ਼ਲ ਕਰ। ਬਾਣੀ ਦੇ ਵਿੱਚ ਇਸੇ ਕਰਕੇ ਰੱਬ ਨੂੰ ਕਿਰਪਾਲੂ ਕਿਹਾ ਗਿਆ, ਦਇਆਲੂ, ਰਹੀਮ ਕਿਹਾ ਜਾਂਦਾ ਹੈ। ਰਹੀਮ ਦਾ ਅਰਥ ਹੁੰਦਾ ਜੋ ਹਮੇਸ਼ਾ ਰਹਿਮਤ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਤੋ ਉਹ ਪੁਆਇੰਟ ਇੱਥੇ ਆਇਆ, ਕਹਿੰਦੇ ਕਰਮ ਕਰ, ਹੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਤੁਸੀਂ ਕਰਮ ਕਰੋ, ਕਿਰਪਾ ਕਰੋ, ਤੋ ਦਰਸ਼ ਪਰਸ, ਜਿਹੜਾ ਕਰਮ ਕਰਨ ਨੂੰ ਜਿਹਦੇ ਉੱਪਰ ਕਰਮ ਹੋ ਜਾਏ, ਤੇਰੇ ਦਰਸ਼ਨਾਂ ਨੂੰ ਪਰਸ ਲਏ, ਤੇਰੇ ਚਰਨਾਂ ਨਾਲ ਜੁੜ ਜਾਏ, ਪਾਰਸ ਸਰ, ਉਹ ਬੰਦਾ ਵੀ ਪਾਰਸ ਦੇ ਸਮਾਨ ਹੋ ਜਾਂਦਾ ਹੈ। ਪਾਰਸ ਸਮਝਦੇ ਆ? ਪਾਰਸ ਜਿਹੜਾ ਲੋਹੇ ਨੂੰ ਸੋਨਾ ਬਣਾ ਸਕਦਾ ਹੈ। ਮਹਾਰਾਜ ਨੇ ਬਾਣੀ 'ਚ ਗੱਲ ਕਹੀ ਵੀ ਸੱਚੇ ਪਾਤਸ਼ਾਹ ਸਾਡੇ ਵਾਸਤੇ ਜਿਹੜਾ ਗੁਰੂ ਹੈ ਨਾ ਉਹ ਪਾਰਸ ਹੈ, ਗੁਰੂ ਪਾਰਸ ਹੈ। ਤੇ ਅਸੀਂ ਕੀ ਹਾਂ, ਆਪਾਂ ਕੀ ਆ ਬੰਦੇ? ਅਸੀਂ ਹਾਂ ਲੋਹੇ। ਔਰ ਇਕੱਲੇ ਲੋਹੇ ਨਹੀਂ, ਅਸੀਂ ਉਹ ਲੋਹੇ ਹਾਂ ਜਿਨ੍ਹਾਂ ਨੂੰ ਜੰਗਾਲ ਬਹੁਤ ਲੱਗਿਆ ਹੋਇਆ, ਭਾਵ ਜਿਨ੍ਹਾਂ ਦੀ ਕੋਈ ਵੈਲਿਊ ਨਹੀਂ। ਪਰ ਕਹਿੰਦੇ ਲੋਹਾ ਕਿਤਨਾ ਵੀ ਮਾੜਾ ਹੋਵੇ, ਜੰਗਾਲਿਆ ਹੋਵੇ, ਜੇ ਉਹ ਪਾਰਸ ਨਾਲ ਛੂਹ ਜਾਏ ਸੋਨਾ ਬਣ ਜਾਂਦਾ ਹੈ। ਇਹ ਪਾਰਸ ਦੀ ਖੂਬੀ ਹੈ। ਲੋਹਾ ਪਾਰਸ ਦੇ ਸੰਪਰਕ 'ਚ ਆ ਜਾਏ, ਪਾਰਸ ਨਾਲ ਜੁੜ ਜਾਏ, ਪਾਰਸ ਨੂੰ ਆਪਣਾ ਭੇਟ ਕਰ ਦੇ, ਉਹ ਲੋਹਾ ਅਵਸ਼ ਸੋਨਾ ਬਣੇਗਾ। ਗੁਰ ਪਾਰਸ ਹਮ ਲੋਹੋ ਮਿਲ ਕੰਚਨ ਹੋਇਆ ਰਾਮ। ਗੁਰੂ ਪਾਰਸ ਹੈ, ਬੰਦਿਆ ਤੂੰ ਲੋਹਾ ਹੈ। ਜਿਸ ਦਿਨ ਆਪਣੇ ਆਪ ਨੂੰ ਲੋਹਾ ਮੰਨ ਕੇ ਗੁਰੂ ਪਾਰਸ ਕੋਲ ਆਏਗਾ, ਗੁਰੂ ਕਿਰਪਾ ਕਰਨਗੇ, ਤੈਨੂੰ ਸੋਨੇ ਵਰਗਾ ਪਿਓਰ ਸ਼ੁੱਧ ਤੇ ਸੋਨੇ ਵਰਗਾ ਕੀਮਤੀ ਬਣਾ ਦੇਣਗੇ। ਤੂੰ ਗੁਰੂ ਨਾਲ ਜੁੜ ਜਾ, ਗੁਰੂ ਨੂੰ ਛੱਡ ਕੇ ਨਾ ਜਾਈਂ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਇਹ ਭਾਵਨਾ ਸਾਡੀ ਬਣਨੀ ਚਾਹੀਦੀ ਹੈ, ਸਾਡੀ ਸੋਚ ਵਿੱਚ ਇਹ ਸ਼ਬਦ ਚੱਲਣਾ ਚਾਹੀਦਾ ਹੈ ਵੀ ਸਿੱਖਾ ਤੇਰਾ ਗੁਰੂ ਤੋਂ ਬਿਨਾਂ ਹੋਰ ਦੂਜਾ ਕੋਈ ਨਹੀਂ ਹੈ। ਕਿਸ ਹੀ ਕੋਈ ਕੋਏ, ਲੋਕਾਂ ਦੇ ਬੜੇ ਹੋਣਗੇ, ਦੁਨੀਆ ਬਹੁਤ ਕੁਝ ਮੰਨਦੀ ਆ, ਬਹੁਤ ਕੁਝ ਕਰਦੀ ਹੈ, ਪਰ ਮੰਝ ਨਿਮਾਣੀ ਇੱਕ ਤੂੰ, ਮੇਰਾ ਨਿਮਾਣੇ ਦਾ ਕੇਵਲ ਇੱਕ ਤੂੰ ਮਾਲਕ ਹੈ, ਤੂੰ ਹੀ ਮੇਰਾ ਰਾਖਾ ਹੈ, ਮੇਰਾ ਰਾਖਾ ਵੀ ਕੋਈ ਨਹੀਂ, ਮਾਲਕ ਵੀ ਕੋਈ ਨਹੀਂ, ਤੂੰ ਮੇਰਾ ਰਾਖਾ ਸਭਨੀ ਥਾਈਂ ਤਾਂ ਭਉ ਕੇਹਾ ਕਾੜਾ ਜੀਓ। ਜਿਸ ਦਿਨ ਮਾਲਕ ਤੇ ਭਰੋਸਾ ਬਣੇਗਾ, ਸਾਰੇ ਡਰ ਵੀ ਤੁਹਾਡੇ ਖੰਭ ਲਾ ਕੇ ਉੱਡ ਜਾਣਗੇ। ਭਰੋਸਾ ਸ਼ਬਦ ਹੈ ਬਹੁਤ ਛੋਟਾ, ਇੱਕ ਖਿੰਨ ਦੇ ਵਿੱਚ ਕਿਹਾ ਜਾਂਦਾ, ਸੁਣ ਲਿਆ ਜਾਂਦਾ, ਪਰ ਧਿਆਨ ਰੱਖਣਾ ਕਮਾਉਣ ਵਿੱਚ ਉਮਰ ਬੀਤ ਜਾਂਦੀ ਹੈ। ਭਰੋਸਾ ਬਣਨ ਵਿੱਚ ਇੱਕ ਜ਼ਿੰਦਗੀ ਵੀ ਥੋੜੀ ਪੈ ਜਾਂਦੀ ਹੈ, ਫਿਰ ਵੀ ਬਣਦਾ ਨਹੀਂ।
ਅਰਥਾਂ ਦੇ ਵਿੱਚ ਬਹੁਤ ਸ਼ਬਦ, ਗਹਿਰਾ ਸ਼ਬਦ ਹੈ ਭਰੋਸਾ। ਇਸ ਲਈ ਭਰੋਸੇ ਨੂੰ ਦਾਨ ਦੇ ਵਿੱਚ ਮੰਗਿਆ ਗਿਆ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ। ਦਾਨ ਵਿੱਚ ਕੀ ਮੰਗਿਆ ਜਾਂਦਾ ਹੈ? ਜਿਹੜੀ ਚੀਜ਼ ਅਸੀਂ ਖਰੀਦ ਨਾ ਸਕਦੇ ਹੋਈਏ, ਸਾਡੀ ਔਕਾਤ ਤੋਂ, ਸਾਡੀ ਕਪੈਸਿਟੀ ਤੋਂ ਬਾਹਰ ਹੋਵੇ, ਫਿਰ ਉੱਥੇ ਮਹਾਰਾਜ ਨੇ ਕਿਹਾ ਵੀ ਹੁਣ ਇਹਨੂੰ ਦਾਨ ਵਿੱਚ ਮੰਗ ਲੈ, ਉੱਦਾਂ ਨਹੀਂ ਤੇਰੇ ਕੋਲ ਆ ਸਕਦੀ। ਮਹਾਰਾਜ ਨੇ ਕਿਹਾ ਭਰੋਸਾ ਮੰਗ, ਦਾਨ ਵਿੱਚ ਮੰਗ। ਭਰੋਸਾ ਬੜੀ ਵੱਡੀ ਚੀਜ਼ ਹੈ। ਜਿਸ ਨੂੰ ਭਰੋਸਾ ਹੁੰਦਾ ਹੈ ਨਾ, ਭਰੋਸੇ ਵਾਲੇ ਸਿਰ ਦੇ ਜਾਂਦੇ ਨੇ। ਭਰੋਸੇ ਵਾਲੇ ਦੁਸ਼ਮਣਾਂ ਦੇ ਸਿਰ ਲਾਹ ਵੀ ਲੈਂਦੇ ਸਨ। ਭਰੋਸੇ ਵਾਲਿਆਂ ਨੇ ਕਈ ਕਈ ਮਹੀਨੇ ਜੇਲ੍ਹਾਂ ਦੇ ਵਿੱਚ ਭੁੱਖੇ ਵੀ ਕੱਟ ਲਏ। ਭਰੋਸੇ ਵਾਲੇ ਕੱਖਾਂ ਦੀ ਕੁੱਲੀ 'ਚ ਵੀ ਮਹਿਲਾਂ ਦਾ ਆਨੰਦ ਮਾਣਦੇ ਨੇ। ਭਰੋਸੇ ਵਾਲੇ ਦੁੱਖਾਂ ਦੇ ਵਿੱਚ ਵੀ ਸੁਖੀ ਹੁੰਦੇ ਨੇ। ਭਰੋਸੇ ਵਾਲੇ ਹਮੇਸ਼ਾ ਆਨੰਦ ਦੇ ਵਿੱਚ ਰਹਿੰਦੇ ਨੇ। ਭਰੋਸਾ ਐਸੀ ਚੀਜ਼ ਹੈ, ਪਰ ਜੇ ਕਿਸੇ ਨੂੰ ਆ ਜਾਏ, ਕਿਸੇ ਦਾ ਗੁਰੂ ਤੇ ਭਰੋਸਾ ਬਣ ਜਾਏ। ਸਤਿਗੁਰੂ ਕਹਿਣ ਲੱਗੇ, ਉਹ ਬੰਦਾ ਜਿਹੜਾ ਸੱਚੇ ਪਾਤਸ਼ਾਹ ਤੇਰੀ ਬਖਸ਼ਿਸ਼ ਨਾਲ ਤੇਰੇ ਦਰਸ਼ਨ ਪਰਸ ਲੈਂਦਾ ਹੈ, ਪਾਰਸ ਸਰ, ਉਹ ਪਾਰਸ ਵਰਗਾ ਹੋ ਜਾਂਦਾ ਹੈ। ਬੱਲਿਆ ਭੱਟ ਜਸ ਗਾਇਓ, ਬੱਲ ਭੱਟ ਨੇ ਇਸ ਗੱਲ ਨੂੰ ਸਮਝ ਕੇ ਤੁਹਾਡਾ ਜਸ ਗਾਇਆ ਹੈ। ਇਹ ਚੌਥੇ ਪਾਤਸ਼ਾਹ ਦੀ ਸ਼ਰਨ ਚ ਆ ਕੇ ਉਹਨਾਂ ਦੇ ਜੀਵਨ ਨੂੰ ਵੇਖ ਕੇ ਉਹਨਾਂ ਨੇ ਸ਼ਬਦ ਉਚਾਰੇ ਨੇ। ਭੱਟ ਸਾਹਿਬਾਨ ਵੀ ਕੋਈ ਆਮ ਇਨਸਾਨ ਨਹੀਂ ਸਨ। ਜੇ ਉਹਨਾਂ ਦੀ ਬਾਣੀ ਗੁਰੂ ਸਾਹਿਬ ਨੇ ਦਰਜ ਕੀਤੀ ਹੈ ਨਾ, ਤਾਂ ਸੋਚੋ ਆਤਮਿਕ ਲੈਵਲ ਤੇ ਬਿਲਕੁਲ ਬਰਾਬਰ ਖੜੇ ਨੇ। ਅੰਦਰ ਦੀ ਅਵਸਥਾ ਇੱਕੋ ਹੀ ਹੈ, ਉਹੀ ਗਿਆਨ, ਉਹੀ ਧਿਆਨ, ਉਹੀ ਟਿਕਾ, ਉਹੀ ਸਹਿਜ, ਉਹੀ ਆਨੰਦ, ਉਹੀ ਸੇਵਾ, ਉਹੀ ਸਿਮਰਨ ਦੀ ਭਾਵਨਾ, ਬਿਲਕੁਲ ਬਰਾਬਰ। ਉਹ ਤੋਂ ਬਿਨਾਂ ਬਾਣੀ ਆ ਹੀ ਨਹੀਂ ਸਕਦੀ, ਨਾ ਗੁਰੂ ਸਾਹਿਬ ਦੇ ਨਾਲ ਬਰਾਬਰਤਾ ਮਿਲ ਸਕਦੀ ਹੈ। ਪਰ ਉਹ ਕਹਿੰਦੇ ਵੀ ਇਹ ਜਿਹੜੀ ਦਾਤ ਹੈ ਸੱਚੇ ਪਾਤਸ਼ਾਹ ਤੁਹਾਡੇ ਘਰ ਦੇ ਵਿੱਚ ਤੁਹਾਡੇ ਦਰ ਤੇ ਆ ਕੇ ਮਿਲੀ ਹੈ, ਇਹ ਸਾਨੂੰ ਹੋਰ ਕਿਤੋਂ ਨਹੀਂ ਸੀ ਮਿਲਣੀ। ਇਸ ਲਈ ਕਹਿ ਰਹੇ ਨੇ ਬੱਲਿਆ ਭੱਟ ਜਸ ਗਾਇਓ। ਕਹਿੰਦੇ ਅੱਜ ਅਸੀਂ ਜਸ ਗਾ ਰਹੇ ਹਾਂ, ਵਡਿਆਈ ਕਰ ਰਹੇ ਹਾਂ। ਸ਼੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ ਤੈਂ ਹਰ ਪਰਮ ਪਦ ਪਾਇਓ। ਹੇ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੀ ਅੱਜ ਜੈ ਜੈਕਾਰ ਹੈ, ਜਯੋ ਜੈ ਜਗ ਮੈਂ, ਔਰ ਜੈ ਜੈਕਾਰ ਸਾਰੇ ਜਗਤ ਦੇ ਵਿੱਚ ਹੈ। ਤੈਂ ਹਰ ਪਰਮ ਪਦ ਪਾਇਓ। ਪੁੱਛਿਆ ਕਿਉਂ? ਕਹਿੰਦੇ ਕਿਉਂਕਿ ਉਹ ਪਰਮ ਪਦ ਦੀ ਅਵਸਥਾ ਨੂੰ ਪ੍ਰਾਪਤ ਕਰ ਚੁੱਕੇ ਨੇ। ਅੱਜ ਸੰਸਾਰ ਦੇ ਵਿੱਚ ਕਿਤੇ ਵੀ ਕੋਈ ਇਨਸਾਨ ਰਹਿੰਦਾ ਹੈ ਜਿਸ ਨੂੰ ਥੋੜਾ ਜਿਹਾ ਵੀ ਸਿੱਖੀ ਬਾਰੇ ਇਲਮ ਹੋ ਗਿਆ, ਗੁਰੂ ਨਾਨਕ ਸਾਹਿਬ ਬਾਰੇ ਕੋਈ ਥੋੜਾ ਬਹੁਤਾ ਗਿਆਨ ਧਿਆਨ ਬਣਦਾ ਹੈ, ਉਹਦੇ ਮਨ ਦੀ ਇੱਕ ਖੁਆਇਸ਼ ਹੁੰਦੀ ਹੈ ਵੀ ਘੱਟੋ ਘੱਟ ਜ਼ਿੰਦਗੀ 'ਚ ਇੱਕ ਵਾਰ ਮੈਂ ਗੁਰੂ ਰਾਮਦਾਸ ਜੀ ਦੇ ਦਰ ਤੇ ਜ਼ਰੂਰ ਜਾਵਾਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜ਼ਰੂਰ ਜਾ ਕੇ ਆਵਾਂ। ਅੱਜ ਤੁਸੀਂ ਕਦੀ ਵੇਖੋ ਉੱਥੇ ਪਰਮ ਪਦ ਪਾਉਣ ਤੋਂ ਬਾਅਦ ਕੀ ਖੇਡ ਵਰਤੀ ਹੈ।
ਅੱਜ ਉੱਥੇ ਦੁਨੀਆ ਆਪਣੇ ਪਰਿਵਾਰਾਂ ਸਮੇਤ ਜਾ ਰਹੀ ਹੈ। ਅੱਜ ਜਦੋਂ ਹਰਿਮੰਦਰ ਸਾਹਿਬ ਦੇ ਵਿੱਚ ਆਪਾਂ ਵੇਖਦੇ ਹਾਂ ਨਾ, ਉੱਥੇ ਜਾਣ ਵਾਲੇ ਸਿੱਖਾਂ ਦੀ ਗਿਣਤੀ ਬਹੁਤ ਘੱਟ ਹੈ, ਨਾਨ ਸਿੱਖਾਂ ਦੀ ਗਿਣਤੀ 80% ਦੇ ਕਰੀਬ ਹੈ। ਆਖੋ ਸਤਨਾਮ ਸ਼੍ਰੀ। ਸਿੱਖ ਤਾਂ ਉੱਥੇ 20% ਹੀ ਜਾਂਦੇ ਨੇ, 80% ਪਬਲਿਕ, ਲੋਕ, ਸੰਗਤ ਉਹ ਨਾਨ ਸਿੱਖ ਨੇ, ਜਿਹੜੇ ਭਾਰਤ ਵਿੱਚੋਂ ਆਉਂਦੇ ਨੇ ਤੇ ਦੁਨੀਆ ਦੇ ਵਿੱਚੋਂ ਆਉਂਦੇ ਨੇ। ਇਹ ਹੈ ਕਿਉਂ? ਕਹਿੰਦੇ ਤੈਂ ਹਰ ਪਰਮ ਪਦ ਪਾਇਓ। ਪਰਮ ਪਦ ਦੀ ਉਹ ਅਵਸਥਾ ਪ੍ਰਾਪਤ ਹੋ ਗਈ, ਅੱਜ ਪੂਰੀ ਦੁਨੀਆ ਤੁਹਾਡੇ ਚਰਨਾਂ 'ਚ ਝੁਕਣਾ ਵੀ ਆਪਣੇ ਵੱਡੇ ਭਾਗ ਸਮਝਦੀ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨਾ ਦੁਨੀਆ 'ਚ ਆਪਣਾ ਕਰਮ ਸਮਝਦੀ ਹੈ, ਆਪਣੀ ਵਡਿਆਈ ਸਮਝਦੀ ਹੈ। ਮਹਾਰਾਜ ਕਹਿੰਦੇ ਨੇ ਜਦੋਂ ਵੀ ਕੋਈ ਉਸ ਸੱਚੀ ਭਗਤੀ 'ਚ ਜੁੜਦਾ ਹੈ, ਉਸ ਮਾਲਕ ਦੀ ਇਬਾਦਤ ਕਰਦਾ ਹੈ, ਬੰਦਗੀ ਕਰਦਾ ਹੈ, ਗੁਰੂ ਕਿਰਪਾ ਕਰਦੇ ਨੇ, ਇੱਕ ਦਿਨ ਸੰਸਾਰ ਦੇ ਵਿੱਚ ਉਹਨੂੰ ਐਸੀ ਦਾਤ ਦਿੰਦੇ ਨੇ, ਉਹਦੀ ਸਾਰੇ ਸੰਸਾਰ ਦੇ ਵਿੱਚ ਜੈ ਜੈਕਾਰ ਹੋ ਜਾਂਦੀ ਹੈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਕਹਿੰਦੇ ਦੇਖੋ, ਜੇ ਸੱਚ ਦੇ ਮਾਰਗ ਤੇ ਤੁਰਾਂਗੇ, ਜਹਾਨ ਤੁਹਾਡੀ ਉਸਤਤ ਕਰੇਗਾ। ਜਹਾਨ ਵਿੱਚ ਦੋ ਹੀ ਲੋਕ ਯਾਦ ਰਹਿੰਦੇ ਨੇ, ਇੱਕ ਬਹੁਤ ਮਾੜੇ ਕਰਮਾਂ ਵਾਲਾ, ਇੱਕ ਬਹੁਤ ਚੰਗੇ ਕਰਮਾਂ ਵਾਲਾ। ਬਹੁਤ ਬੁਰਾ ਇਨਸਾਨ ਸੰਸਾਰ 'ਚ ਯਾਦ ਰੱਖਿਆ ਜਾਂਦਾ ਤੇ ਬਹੁਤ ਚੰਗਾ ਇਨਸਾਨ। ਤੇ ਬੁਰੇ ਇਨਸਾਨ ਵਾਸਤੇ ਇਹ ਕਿਹਾ ਜਾਂਦਾ ਵੀ ਆਪਣੇ ਬੱਚਿਆਂ ਨੂੰ, ਪੀੜ੍ਹੀ ਨੂੰ, ਨਸਲਾਂ ਨੂੰ ਕਿ ਇਹਦੇ ਵਰਗਾ ਬਿਲਕੁਲ ਨਹੀਂ ਬਣਨਾ। ਇਹਨੂੰ ਪੜ੍ਹ ਲਓ, ਇਹਨੂੰ ਸਮਝ ਲਓ, ਰੀਡ ਕਰ ਲਓ, ਪਰ ਇਹਦੇ ਵਰਗਾ ਬਣਨਾ ਨਹੀਂ। ਬਣਨਾ ਕਿਹਦੇ ਵਰਗਾ? ਜਿਹੜਾ ਬਹੁਤ ਚੰਗਾ। ਕਹਿੰਦੇ ਸਾਰੇ ਇਹਨੂੰ ਫੋਲੋ ਕਰੋ, ਇਹਨੂੰ ਮੰਨੋ, ਇਹਦੇ ਵਰਗੇ ਬਣੋ। ਇਹ ਹੁੰਦੀ ਹੈ ਕਮਾਈ, ਇਹ ਮਿਲਦੀ ਹੈ ਉਹਦੀ ਬੰਦਗੀ 'ਚ, ਉਹਦੀ ਕਿਰਪਾ ਨਾਲ, ਉਹਦੀ ਬਖਸ਼ਿਸ਼ ਨਾਲ, ਜੋ ਆਪਾਂ ਲੈਣ ਵਾਸਤੇ ਆਉਂਦੇ ਹਾਂ। ਤੇ ਇਸੇ ਵਾਸਤੇ ਆਇਆ ਕਰੋ, ਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ।